ਪ੍ਰਵਾਸੀਆਂ ਨੇ ਫੇਰ ਕੁੱਟ ਦਿੱਤਾ ਪੰਜਾਬ ਦਾ ਇੱਕ ਹੋਰ ਨੌਜਵਾਨ। ਜ਼ਿਲ੍ਹਾ ਪਟਿਆਲਾ ਦੇ ਹਲਕਾ ਘਨੌਰ ਚ ਪੈਂਦੇ ਪਿੰਡ ਧੰਧਾਰਸੀ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਦੀ ਪ੍ਰਵਾਸੀਆਂ ਦੇ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੱਤੀ, ਜਿਸ ਤੋਂ ਬਾਅਦ ਉਸ ਨੌਜਵਾਨ ਨੂੰ ਰਾਜਪੁਰਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਉੱਥੋਂ ਹਸਪਤਾਲ ਵਾਲਿਆਂ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ। ਆਖਰ ਕੀ ਕਾਰਨ ਹੈ ਕਿ ਇੰਨੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਆਏ, ਉਹਨੂੰ ਕੁੱਟ ਕੇ ਗਏ? ਇਸ ਤਰੀਕੇ ਦੇ ਨਾਲ ਪ੍ਰਵਾਸੀ ਜਿਹੜੇ ਪੰਜਾਬੀਆਂ ਦੇ ਉੱਤੇ ਭਾਰੂ ਪੈਂਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਹੁਸ਼ਿਆਰਪੁਰ ਦੀ ਘਟਨਾ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ, ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਘਟਨਾ ਸਾਹਮਣੇ ਆ ਰਹੀ ਆ। ਤਾਂ ਕੀ ਹੁਣ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਰਾਜ ਹੋ ਚੁੱਕਿਆ? ਕੀ ਪੰਜਾਬ ਦੇ ਵਿੱਚ ਪ੍ਰਵਾਸੀ ਜਿਹੜੇ ਨੇ ਉਹ ਪੰਜਾਬੀਆਂ ਤੇ ਭਾਰੂ ਪੈ ਰਹੇ ਨੇ? ਮੋਹਾਲੀ ਦੇ ਵਿੱਚ ਕੁੰਬੜਾ ਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦਾ ਪ੍ਰਵਾਸੀਆਂ ਦੇ ਵੱਲੋਂ ਕੁਝ ਮਹੀਨੇ ਪਹਿਲਾਂ ਕਤਲ ਕਰ ਦਿੱਤਾ ਸੀ, ਪਰ ਇੱਥੇ ਜੋ ਨੌਜਵਾਨ ਨੂੰ ਬੁਰੀ ਤਰ੍ਹਾਂ ਕੁੱਟਿਆ, ਜੋ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਉਸ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਕੀ ਮਾਜਰਾ ਪੂਰਾ, ਕਾਰਨ ਕੀ ਹੋਇਆ, ਕਿਸ ਤਰੀਕੇ ਦੇ ਨਾਲ ਸਾਰੀ ਗੱਲਬਾਤ ਹੋਈ।
ਭਾਈ ਬਾਬਦੀਪ ਸਿੰਘ ਨਾਂ ਜੇ ਮੇਰਾ, ਇਹ ਰਾਮਨਗਰ ਕਲੋਨੀ।
ਕਿਹੜਾ ਇਲਾਕਾ ਜੀ? ਕੀ ਗੱਲਬਾਤ ਹੋਈ ਜੀ?
ਗੱਲਬਾਤ ਕੁਛ ਨਹੀਂ ਭਾਜੀ, ਮੈਂ ਕੰਮ ਤੋਂ ਆਇਆ ਜੇ, ਕੰਮ ਤੋਂ ਆਇਆ ਜੇ ਤੇ ਇੱਧਰ ਐਕਟਿਵਾ ਲੱਗੀ ਆ, ਐਕਟਿਵਾ ਤੇ ਜੇ ਐਕਟਿਵਾ ਲੱਗੀ ਜੇ ਤੇ ਆਇਆ ਮੈਂ ਤੇ ਉਹ ਕਹਿੰਦਾ ਵੀ ਸਰਦਾਰ ਮਾਮੇ ਆ ਗਏ, ਤੇ ਮੈਂ ਪਤਾ ਨਹੀਂ, ਮੈਂ
ਅੱਛਾ ਜੀ।
ਇੱਧਰ ਵੇਖੋ ਭਾਜੀ। ਹਾਂਜੀ।
ਕਹਿੰਦਾ ਮਾਮੇ ਆ ਗਏ ਸਰਦਾਰ, ਤੇ ਮੈਂ ਉਹਨਾਂ ਨੂੰ ਮੈਂ ਕਿਹਾ ਭਰਾ ਤੈਨੂੰ ਕੀ ਹੋਇਆ?
ਅੱਛਾ ਜੀ।
ਉਹਨੇ ਭਾਈ ਮੇਰੇ ਚਪੇੜ ਮਾਰਤੀ ਉਤਰ ਕੇ।
ਅੱਛਾ।
ਮੈਂ ਅੱਗੋਂ ਗਲ ਪੈਣ ਲੱਗਾ, ਪੰਦਰਾਂ ਸੋਲਾਂ ਮੁੰਡੇ ਗਲ ਪੈ ਗਏ ਮੇਰੇ ਆ ਕੇ, ਪ੍ਰਵਾਸੀ ਸੀ ਸਾਰੇ, ਭਈਏ ਹੀ ਆ ਇੱਥੋਂ ਦੇ, ਚੋਰੀਆਂ ਚੋਰੀਆਂ ਕਰਦੇ, ਘੱਟੋ ਘੱਟ ਵੀ ਨਹੀਂ ਅੰਦਰ
ਪ੍ਰਵਾਸੀ ਸਾਰੇ? ਅੱਛਾ ਜੀ।
ਨਾ ਕੋਈ ਉਹਨਾਂ ਦਾ ਆਧਾਰ ਕਾਰਡ, ਨਾ ਕੋਈ ਕੁਛ, ਇਲੀਗਲ ਇੱਥੇ ਰਹਿਣ ਦੇ।
ਹੋਏ ਪੰਜ ਛੇ, ਨਾ ਕੁਛ।
ਕਿੰਨੇ ਵਜੇ ਦਾ ਸਮਾਂ ਹੈ?
ਇਹ ਭਾਜੀ ਹੈਗਾ ਜੇ ਕੋਈ ਨੌ ਸਾਢੇ ਨੌ ਵਜੇ ਦਾ।
ਤੇ ਕੀ ਕਿੱਧਰ ਨੂੰ ਜਾ ਰਹੇ ਸੀ?
ਮੈਂ ਤੇ ਕੰਮ ਤੋਂ ਆਇਆ, ਮੈਂ ਤੇ ਆਹ ਘਰ ਜੇ ਮੇਰਾ, ਆਹ ਘਰੇ ਚੱਲਾਂ ਸੀ ਮੈਂ।
ਕੀ ਗੱਲ ਹੋਈ?
ਗੱਲਬਾਤ ਕੁਛ ਨਹੀਂ, ਗੱਲਬਾਤ ਮੈਂ ਤੇ ਕੁਛ ਕਿਹਾ ਵੀ ਨਹੀਂ ਉਹਨਾਂ ਨੂੰ। ਮੈਂ ਕਿਹਾ ਭਰਾ ਤੈਨੂੰ ਕੀ ਹੋਇਆ? ਮੈਂ ਕਿਹਾ ਜਾ- ਨਾ ਬੋਲ, ਤੇ ਉਹ ਆ ਕੇ ਸੁੱਟਣ ਡਿਆ ਪਿਆ ਮੇਰੇ ਨਾਲ ਹੀ।
ਅੱਛਾ ਜੀ। ਪਹਿਲਾਂ ਵੀ ਕੋਈ ਰੰਜਿਸ਼?
ਪਹਿਲਾਂ ਕੁਛ ਨਹੀਂ, ਕਿਰਪਾਨਾਂ ਕਿਰਪੂਨਾਂ ਲੈ ਕੇ ਪਹਿਲਾਂ ਹੀ ਮੈਨੂੰ ਲੱਗਦਾ ਲੈ ਕੇ ਆਏ ਸੀ, ਟਾਈਮ ਚੁੱਕਦੇ ਸੀ ਤੇ ਕਿਰਪਾਨਾਂ ਕਿਰਪੂਨਾਂ ਲੈ ਕੇ ਆਏ, ਉਹਨੇ ਆ ਕੇ ਮੇਰੇ ਕੜਾ ਮਾਰਿਆ ਹੈ।
ਠੀਕ ਹੈ, ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਨਹੀਂ ਪੁਰਾਣੀ ਮੈਂ ਤੇ ਲੜਦਾ ਨਹੀਂ, ਮੈਂ ਤੇ ਬਾਹਰ ਹੀ ਰਹਿੰਦਾ ਆ, ਮੈਂ ਤੇ ਰਹਿੰਦਾ ਨਹੀਂ, ਮੈਂ ਬਾਹਰ ਰਹਿੰਦਾ ਜੇ, ਮੈਂ ਫੋਟੋਗ੍ਰਾਫਰੀ ਦਾ ਕੰਮ ਕਰਦਾ ਆ।
ਓਏ। ਤੇ ਤੁਹਾਡੀ ਪੱਗ ਕਿੱਥੇ? ਤੁਹਾਡੀ ਪੱਗ ਲਾਈ ਆ?
ਪੱਗ ਨਾਲ ਹੀ ਲੱਗੇ, ਨਾਲ ਲੱਗੇ।
ਨਾਲ ਲੱਗੇ ਆ?
ਬੇਅਦਬੀ ਕੀਤੀ ਦਸਤਾਰ ਦੀ।
ਪੁਲਿਸ ਨੂੰ ਪੁੱਛੇ
ਠੀਕ ਹੈ ਕੱਪੜਿਆਂ ਦੀ।
ਪੁਲਿਸ ਨੂੰ ਹਾਲੇ ਕੀਤਾ ਆ ਫੋਨ, ਪਰ ਹਾਲੇ ਕਾਰਵਾਈ ਤੇ ਕੋਈ ਨਹੀਂ ਹੋਈ। ਸੱਟ ਆ ਵੇਖੋ, ਇੱਥੇ ਕੜਾ ਮਾਰਿਆ ਜੇ, ਇੱਥੇ ਅਹ, ਦੰਦ ਤੇ ਲੱਗੀ ਜੇ ਮੇਰੇ।
ਮੌਕੇ ਤੇ ਪੁਲਿਸ ਆਈ?
ਆ ਬਾਕੀ ਆ ਕਿਰਪਾਨ ਮਾਰੀ ਜੇ ਇੱਥੇ, ਇੱਥੇ ਕਰਾ ਮੇਰੇ ਵੀ ਗੁੱਟ ਤੇ ਵੱਜੀ
ਮੌਕੇ ਤੇ ਨਹੀਂ ਆਈ ਹਲੇ, ਕਿਰਪਾਨ ਵੱਜੀ ਜੇ ਆ ਵੇਖੋ ਮੇਰੇ।
ਕਿੰਨੇ, ਇੱਕ ਮਿੰਟ ਭਾਜੀ, ਇੱਕ ਮਿੰਟ, ਕਿੰਨੇ ਕੁ ਜਾਣੇ ਆਏ?
ਜੇ।
ਘ- ਘੱਟੋ ਘੱਟ ਵੀ ਨਹੀਂ ਮੇਰੇ ਖਿਆਲ ਨਾਲ ਸਤਾਰਾਂ ਵੀਹ ਜਣੇ ਹੈਗੇ ਸੀ, ਸਾਰੇ ਪ੍ਰਵਾਸੀ ਸੀ।
ਸਾਰੇ ਪ੍ਰਵਾਸੀ ਸੀ?
ਇੱਕ ਮਿਲਖਾ ਸੀ ਪੰਡੋਰੀ ਦਾ, ਪੰਡੋਰੀ ਦਾ ਹੀ ਉਹ,
ਇੱਕ ਮਿਲਖਾ ਪੰਡੋਰੀ ਦਾ,
ਅੱਗੇ ਵੀ
ਉਹ ਵੀ ਭਈਆ ਹੀ ਆ।
ਪੰਡੋਰੀ ਦਾ ਉਹ ਉਹਨੂੰ ਉਹਨੂੰ ਮੈਂ ਤੇ ਕਹਿੰਦਾ ਗ੍ਰਿਫਤਾਰ ਕਰੋ ਜਲਦੀ ਤੋਂ ਜਲਦੀ।
ਅੱਗੇ ਅੱਗੇ ਵੀ ਖਤਰਾ ਦਾ?
ਤੁਸੀਂ ਹੁਣ ਮੰਗ ਕੀ ਰੱਖ ਜਥੇਬੰਦੀਆਂ ਨੂੰ ਜਥੇਬੰਦੀਆਂ ਜਥੇਬੰਦੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਅੱਗੇ ਵੀ ਖਤਰਾ ਆ ਭਾਜੀ, ਹੁਣ ਤੇ ਖਤਰਾ ਹੀ ਖਤਰਾ ਆ, ਸਾਰੇ ਤੇ ਪ੍ਰਵਾਸੀ ਆ। ਜਥ ਜਥੇਬੰਦੀਆਂ ਨੂੰ ਇਹੀ ਬੇਨਤੀ ਆ ਕਿ ਸਾਡਾ ਸਾਥ ਦਿਓ ਆ ਕੇ ਜਲਦ ਤੋਂ ਜਲਦ, ਤੇ ਇਹਨਾਂ ਨੂੰ ਕ- ਮੈਂ ਤੇ ਕਾਨੂੰਨ ਨੂੰ ਇਹੋ ਅਪੀਲ ਕਰਦਾ ਹਾਂ ਕਿ ਥੋੜੀ ਬਹੁਤੀ।
ਕੀ ਲੱਗਦਾ ਕਿ ਅੱਗੇ ਵੀ ਜਿਹੜਾ ਮੁੱਦਾ ਚੱਲ ਰਿਹਾ ਹੈ ਪੰਜਾਬੀਆਂ ਪ੍ਰਵਾਸੀਆਂ ਦਾ, ਪ੍ਰਵਾ- ਪ੍ਰਵਾਸੀਆਂ ਨੂੰ ਜਿਹੜਾ,
ਉਹ ਨਹੀਂ ਭਾਜੀ, ਬਹੁਤ ਖਤਰੇਦਾਰ ਹੈਗਾ ਆ, ਖਤਰੇ। ਇੱਥੇ ਰਹਿ ਹੀ ਕਿੰਨੇ ਕੁ ਘਰ ਗਏ, ਚਾਰ ਪੰਜ ਤੇ ਪੰਜਾਬੀਆਂ ਦੇ ਘਰ ਆ ਸਾਰੇ ਗਲੀ 'ਚ, ਬਾਕੀ ਸਾਰੇ ਭਈਏ ਜੇ।
ਕੀ ਲੱਗਦਾ ਕਿ ਉਹ ਮੁੱਦਾ ਸਹੀ ਚੁੱਕਣ ਦੇ ਆ, ਜਿਹੜਾ ਪਿੱਛੇ ਵੀ ਕਾਂਡ ਵੀ ਹੋਇਆ, ਇੱਕ ਛੋਟੇ ਬੱਚੇ
ਭਾਜੀ ਬਿਲਕੁਲ ਸਹੀ।
ਉਹ ਨਹੀਂ, ਬਿਲ- ਬਿਲਕੁਲ ਸਹੀ ਆ, ਬਿਲਕੁਲ ਸਹੀ ਆ ਭਾਜੀ।
ਦਾ ਕਾਂਡ ਵੀ ਹੋਇਆ?
ਇਹਨਾਂ ਨੇ ਮਹੱਲੇ ਭਾਜੀ ਮਹੱਲੇ ਪੈਂਤੀ ਚਾਲੀ ਜਾਣੇ ਲਾਗੇ ਖਲੋਤੇ ਰਹੇ, ਕੋਈ ਸਾਥ ਨਹੀਂ ਦਿੱਤਾ। ਕ- ਭਰਾ ਮੇਰਾ ਆਇਆ, ਉਹਨੂੰ ਵੀ ਡੇ ਕੁੱਟਣ ਨਾਲ ਹੀ। ਦੀਪ ਸਿੰਘ ਜੀ, ਰਾਮਨਗਰ ਕਲੋਨੀ।
ਅੱਜ ਕਿੱਥੇ ਰਹਿਣ ਵਾਲੇ?
ਤੇ ਕੀ ਗੱਲ ਹੋਈ ਭਾਜੀ?
ਕੁਛ ਨਹੀਂ ਭਾਜੀ, ਮੈਂ ਕੰਮ ਤੋਂ ਆਇਆ ਜੇ ਤੇ ਮੈਂ ਚਾਰ ਪੰਜ ਦਿਨਾਂ ਦਾ ਚੰਡੀਗੜ੍ਹ ਹੈਗਾ, ਫੋਟੋ ਸ਼ੂਟ ਦਾ ਮੇਰਾ ਕੰਮ ਜੇ, ਤੇ ਚਾਰ ਪੰਜ ਦਿਨ ਦਾ ਚੰਡੀਗੜ੍ਹ ਹੀ ਅੱਜ ਆਇਆ ਸੀ ਤੇ ਮੈਂ ਕਿਹਾ ਘਰੇ ਗੇੜਾ ਮਾਰ ਕੇ ਆਵਾਂ। ਅੱਜ ਤੋਂ ਤੱਕ ਐਕਟਿਵਾ ਤੇ ਗਿਆ ਆ ਤੇ ਚਾਰ ਕੁ ਮੁੰਡੇ ਹੈਗੇ ਮੋਟਰਸਾਈਕਲ ਤੇ, ਤੇ ਉਹ ਆ ਕੇ ਕਹਿੰਦੇ ਵੀ ਉਹ ਆ ਕੇ ਕਹਿੰਦੇ ਵੀ ਗਿਆਨੀ ਕਿ- ਕੀ ਕਿੱਦਾਂ? ਮੈਂ ਕਿਹਾ ਭਰਾ ਮੇਰਾ ਨਾਂ ਹੈਗਾ, ਤੂੰ ਨਾਂ ਲੈ ਲਾ। ਤੇ ਉਹਨੇ ਕੋਈ ਗੱਲ ਹੀ ਨਹੀਂ ਕੀਤੀ ਅੱਗੋਂ ਅੱਗੋਂ ਤੇ ਕਿਤੇ ਚਪੇੜਾਂ ਸੁੱਟਣ ਡਿਆ ਪਿਆ ਮੇਰੇ।
ਉਹ ਵੀ ਬੰਦੇ ਵਗੈਰਾ ਆਏ?
ਭਾਜੀ ਪਹਿਲਾਂ ਉਹ ਸੁੱਟਣ ਡਿਆ ਪਿਆ, ਫਿਰ ਦੋ ਤਿੰਨ ਮੁੰਡੇ ਮੈਨੂੰ ਹੋਰ ਪਏ, ਤਿੰਨ ਜਿਹੜੇ ਹੈਗੇ ਸੀ।
ਕੋਈ ਰੰਜਿਸ਼ ਜਾਂ ਕਿਸ ਤਰ੍ਹਾਂ ਕੀ ਗੱਲ?
ਭਾਜੀ ਕੁਛ ਵੀ ਨਹੀਂ ਹੈਗਾ, ਮੈਂ ਤੇ ਰਹਿੰਦਾ ਹੀ ਨਹੀਂ ਮਹੱਲੇ 'ਚ।
ਉਸ ਤਰ੍ਹਾਂ ਵੀ ਚੰਡੀਗੜ੍ਹ ਦਾ ਵੀ ਕੋਈ ਝਗੜਾ ਝੁਗੜਾ ਹੋਇਆ ਸੀ ਤੁਹਾਡਾ?
ਕੁਛ ਨਹੀਂ ਹੋਇਆ ਭਾਜੀ।
ਉਹ ਅੱਜ ਯਕਦਮ ਹੀ ਝਗੜਾ ਕੀਤਾ?
ਯਕਦਮ ਹੀ ਮਤਲਬ ਕਿ ਉਹ ਨਾ ਪੰਜਾਬੀਆਂ ਦੇ ਵੈਰ ਪੈਣ ਡੇ ਆ ਭਈਏ ਆ, ਜਿਹੜੇ ਪ੍ਰਵਾਸੀ ਹੈਗੇ ਆ।
ਸਾਰੇ ਭਈਏ ਕਿ ਪੰਜਾਬੀ?
ਸਾਰੇ ਭਈਏ ਸੀ ਭਾਜੀ।
ਤਾਂ ਐਕਟਿਵਾ ਤੋੜੀ ਹੈ?
ਆ ਐਕਟਿਵਾ ਵੀ ਤੋੜੀ ਜੇ।
ਉਸ ਹਥਿਆਰ ਹੈਗਾ ਜੀ?
ਹੈ ਹਥਿਆਰ ਅਹ, ਚਾਰ ਪੰਜ ਉਹਨਾਂ ਕੋ, ਮਤਲਬ ਕਿ ਜਿਹੜੇ ਬੰਦੇ ਮੈਂ ਤੁਹਾਨੂੰ ਦੱਸਦਾ ਨਾ, ਜਿੱਦਾਂ ਉਹਨਾਂ ਨੇ ਮੈਨੂੰ ਸੁੱਟਿਆ, ਮੈਂ ਅੱਗੋਂ ਗਲ ਪੈਣ ਨੂੰ ਆਇਆ ਕਿ ਦਸਤਾਰ ਨੂੰ ਹੱਥ ਲੱਗਾ, ਮੈਂ ਅੱਗੋਂ ਗਲ ਪੈਣ ਨੂੰ ਆਇਆ ਤੇ ਘੱਟੋ ਘੱਟ ਵੀ ਨਹੀਂ ਮੇਰੇ ਖਿਆਲ ਨਾਲ ਸਤਾਰਾਂ ਤੋਂ ਵੀਹ ਜਣੇ ਹੈਗੇ ਸੀ, ਜਿਨ੍ਹਾਂ ਕੋਲ ਸਾਰਿਆਂ ਕੋਲ ਕਿਰਪਾਨਾਂ ਹੈਗੀਆਂ।
ਅੱਛਾ, ਤੁਸੀਂ ਉਸ ਤਰ੍ਹਾਂ ਚੰਡੀਗੜ੍ਹ ਰਹਿੰਦੇ ਹੋ ਉਸ ਤਰ੍ਹਾਂ?
ਕਿਰਪਾਨਾਂ। ਨਹੀਂ, ਮੈਂ ਇੱਥੋਂ ਦਾ ਹੀ ਰਹਿੰਦਾ ਆ, ਕੰਮ ਮੇਰਾ ਚੰਡੀਗੜ੍ਹ ਦਾ ਆ।
ਤੇ ਤੇ ਜਿਹੜੀ ਕਹਿੰਦੇ ਦਸਤਾਰ ਲੱਥੀ, ਝਗੜੇ ਦੇ ਦੌਰਾਨ ਲੱਥੀ ਹੈ ਜਾਂ ਜਾਣ ਕੇ ਲਾਈ?
ਹਾਂਜੀ, ਝਗੜੇ ਦੇ ਦੌਰਾਨ ਤੇ ਜਾਣ ਕੇ ਵੀ ਲੱਥੀ ਹੈ, ਜਾਣ ਕੇ ਵੀ ਕਹਿ ਲਓ ਤੇ ਝੜ- ਝਗੜੇ ਦੇ ਦੌਰਾਨ।
ਦੋਵੇਂ ਭਰਾ ਸਰਦਾਰ?
ਹਾਂਜੀ, ਦੋਵੇਂ ਭਰਾ ਸਰਦਾਰ ਅਸੀਂ।
ਦੋਵਾਂ ਭਰਾਵਾਂ ਦੀ
ਹੁਣ ਦਸਤਾਰ ਕਿੱਥੇ ਤੁਹਾਡੀ?
ਹਾਂਜੀ, ਮੈਂ ਤੁਹਾਨੂੰ ਦੱਸਦਾ, ਦਸਤਾਰ ਜਦੋਂ ਉਹਨਾਂ ਨੇ ਕੁੱਟਿਆ ਤੇ ਦਸਤਾਰ ਥੱਲੇ, ਦਸਤਾਰ ਅਸੀਂ ਸਾਰੇ ਲੱਭੇ ਤੇ ਕਿਤੇ ਨਹੀਂ ਲੱਭੀ।
ਤੁਹਾਨੂੰ ਕੀ ਸਮਝ ਲੈ ਗਏ ਨਾਲ?
ਹਾਂ, ਨਾਲ ਲੈ ਗਏ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਜੀ?
ਕਿਸ ਤਰ੍ਹਾਂ ਦੀ ਭਾਈ, ਜਿੱਥੋਂ ਤੱਕ ਵੀ ਜਿਹੜਾ ਜਥੇਬੰਦੀ ਸੁਣਦੇ ਆ, ਜਲਦ ਤੋਂ ਜਲਦ ਸਾਡਾ ਸਾਥ ਦਿਓ ਤੇ ਪੁਲਿਸ ਨੂੰ ਇਹੋ ਅਪੀਲ ਆ ਕਿ ਗ੍ਰਿਫਤਾਰ।
ਕੀ ਲੱਗਦਾ ਕਿ ਪੰਜਾਬ ਦੇ ਵਿੱਚ ਮੁੱਦਾ ਜਿਹੜਾ ਚੱਲ ਰਿਹਾ ਆ?
ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀ ਸਾਡਾ ਮਾਹੌਲ ਖਰਾਬ ਕਰਨ ਦੀ?
ਭਾਜੀ ਬਿਲਕੁਲ ਸਹੀ ਚੁੱਕਿਆ ਗਿਆ ਆ। ਬਹੁਤ ਬਹੁਤ ਖਰਾਬ ਕਰਨ ਦੇ ਭਾਜੀ ਇਹ ਮਾਹੌਲ।
ਉਸ ਤਰ੍ਹਾਂ ਵੀ ਰਾਮਨਗਰ ਕਾਲਜ ਕਾਫੀ ਅੱਗੇ,
ਬਹੁਤ ਆ, ਚਾਰ ਪੰਜ ਵਾਰੀ ਹੋਇਆ ਆ, ਮੈਂ ਤੇ ਤਾਂ ਹੀ ਡਰਦਾ ਸੀ, ਮੈਂ ਕਿਹਾ ਚੱਲ।
ਇਸ ਤੋਂ ਪਹਿਲੇ ਵੀ ਰਾਮਨਗਰ ਕਾਲਜ ਇੱਕ ਅ, ਸਿੱਖ ਜਥੇ ਅ, ਨੌਜਵਾਨ ਦੀ ਪੱਗ ਵੀ ਲਾਈ ਸੀ, ਉਦੋਂ ਵੀ
ਹਾਂ ਹਾਂ, ਉਦੋਂ ਉਦੋਂ ਉਹ ਗੱਲ ਆ ਤੇ ਮੈਂ ਤੇ ਤਾਂ ਕਰਕੇ ਮਹੱਲੇ 'ਚ ਰਹਿੰਦਾ ਨਹੀਂ ਆ ਕਿ ਮਹੱਲਾ ਬਹੁਤ ਗੰਦਾ ਹੈ, ਤੇ ਜਦੋਂ ਆਈਦਾ ਆ ਉਦੋਂ ਤੇ ਆਪਣੇ ਘਰੋਂ ਬਾਹਰ ਹੀ ਨਹੀਂ ਨਿਕਲੀਦਾ। ਅੱਜ ਬਾਹਰ ਹੋਏ ਕਿ ਆਇਆ ਸੀ ਕੰਮ ਤੋਂ ਤੇ ਤਾਂ ਕਰਕੇ ਹੋਇਆ ਜੀ।
ਹੁਣ ਕੀ ਅਪੀਲ ਕਰਨਾ?
ਕੋਈ ਅਪੀਲ ਨਹੀਂ ਭਾਜੀ, ਹੁਣ ਬਾਹਰ ਪੁਲਿਸ, ਹਾਂ ਪੁਲਿਸ ਮੌਕੇ ਤੇ।
ਪੁਲਿਸ ਆਈ ਆ? ਪੁਲਿਸ ਆ ਗਈ।
ਦੇ ਰਹਿਣ ਵਾਲੇ ਆ, ਕੁਲਵਿੰਦਰ ਕੌਰ ਮੇਰਾ ਨਾਮ ਆ।
ਕੀ ਹੋਇਆ?
ਅੱਜ ਹੋਇਆ ਵੀ ਉਹ ਬੱਚਾ ਕੰਮ ਤੋਂ ਆਇਆ, ਉਹਦਾ ਮੁੰਡੇ ਦਾ ਨਾਮ, ਉਹਨਾਂ ਦਾ ਮਾਂ ਨਾ ਪਿਓ, ਦੋਵੇਂ ਨਿੱਕੇ ਨਿੱਕੇ ਬੱਚੇ ਪਲੇ ਆ ਮਹੱਲੇ ਦੇ ਸਿਰ ਤੇ।
ਠੀਕ ਹੈ।
ਚਲੋ ਉਹ ਬੱਚੇ ਰਹਿੰਦੇ, ਕੰਮ ਤੋਂ ਆਏ ਮੁੰਡੇ, ਪੰਦਰਾਂ ਸੋਲਾਂ ਵੀਹ ਮੁੰਡੇ ਆਏ ਆ, ਉਹਦੇ ਗਲ ਪੈ ਗਏ। ਭਈਏ ਆ ਉਹ ਮੁੰਡਿਆਂ ਦੇ ਵੀ ਭਈਏ ਆ, ਮੈਂ ਨਹੀਂ ਵੇਖੇ, ਉਹਨਾਂ ਦੱਸਿਆ ਵਾ ਵੇਖੋ ਭਈਏ ਮੁੰਡੇ ਆ। ਭਈਏ ਉੱਠ ਕੇ ਸਾਡੇ ਬੱਚਿਆਂ ਦੀਆਂ ਦਸਤਾਰਾਂ ਲਾਹ ਕੇ ਖੜਨ, ਹੱਥੀਂ ਪੈਣ, ਕਿੱਡੀ ਗੱਲ ਮਾੜੀ ਆ। ਪਰ ਇੱਥੇ ਇਹ ਕੋਈ ਮੁਰਦਾ ਨਹੀਂ ਚੁੱਕਦਾ, ਕੋਈ ਬੰਦਾ ਨਹੀਂ ਗੱਲ ਕਰਦਾ।
ਝਗੜਾ ਹੋਇਆ, ਦਸਤਾਰ ਲੱਥੀ ਕਿ ਦਸਤਾਰ ਲਾ ਕੇ?
ਦਸਤਾਰ ਲਾਹ ਕੇ ਲੈ ਗਏ ਨਿੱਕੇ ਮੁੰਡੇ ਦੀ, ਇੱਕ ਮੁੰਡੇ ਦੀ ਲਾਹ ਕੇ ਨਾਲ ਲੈ ਗਏ।
ਅੱਛਾ, ਲਾ ਕੇ।
ਜਦੋਂ ਮੈਂ ਆਈ ਮੌਕੇ, ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਹੈਗੀਆਂ।
ਝਗੜਾ ਕਿਹੜੀ ਗੱਲ ਦਾ ਹੈਗਾ?
ਇਹ ਗੱਲ ਦਾ ਝਗੜਾ ਨੂੰ ਉਹ ਕਿਤੇ ਉਹਨੂੰ ਗਿਆਨੀ ਗਿਆਨੀ ਕਹਿੰਦੇ, ਉਹਨੇ ਕਿਹਾ ਯਾਰ ਗਿਆਨੀ ਨੇ ਕਿਹਾ ਮੇਰਾ ਨਾਂ ਲੈ, ਉਹਨੇ ਇੰਨੀ ਗੱਲ ਕੀ ਉਹਨਾਂ ਚਪੇੜਾਂ ਮਾਰਤੀਆਂ ਵਾ ਤੇ ਉਹ ਮੁੰਡੇ ਦਸਤਾਰ ਵੀ ਲਾਹ ਕੇ ਲੈ ਗਏ, ਸੱਟਾਂ ਦੋਵਾਂ ਭਰਾਵਾਂ ਨੂੰ ਲੱਗੀਆਂ।
ਕਿੰਨੇ ਕੁ ਬੰਦੇ ਆਏ ਸੀ ਜੋ ਜਿੰਨਾ ਵੱਲੋਂ?
ਪੰਦਰਾਂ ਸੋਲਾਂ ਮੁੰਡੇ ਆਂਦੇ ਹੈਗੇ, ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ।
ਉਹ ਮੁੰਡੇ ਇਸ ਮਹੱਲੇ ਦੇ ਗਏ ਜਾਂ ਬਾਹਰੋਂ ਆਏ?
ਕਿਸੇ ਨੇ ਟਾਈਮ ਮਹੱਲੇ ਦੇ ਵੀ ਆ ਤੇ ਬਾਹਰ ਦੇ ਵੀ ਆ। ਜੇ ਮਹੱਲੇ ਦੇ ਮੁੰਡੇ ਲਿਆਉਂਦੇ ਆ ਤੇ ਮੁੰਡੇ ਆਉਂਦੇ ਆ, ਜੇ ਬਾਹਰੋਂ ਮੁੰਡੇ ਨਾ ਮਹੱਲੇ ਦੇ ਨਾਲ ਲਿਆਉਣ ਤਾਂ ਬਾਹਰ ਦੇ ਮੁੰਡੇ ਆ ਨਹੀਂ ਸਕਦੇ।
ਕੋਈ ਅਸਲਾ ਵਗੈਰਾ ਵੀ ਕੋਈ ਅਹ,
ਦਾਤਰ ਕਿਰਪਾਨਾਂ ਦੇ ਉਹਨਾਂ ਦੇ ਕੋਲ ਹੀ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਅਸੀਂ ਕਾਰਵਾਈ ਇਹ ਚਾਹੁੰਦੇ, ਵੇਖੋ ਇਹ ਥੋੜੀ ਜਿਹੜੀ ਜੋ ਵੀ ਹੈ ਨਾ ਸਖਤਾਈ ਕੀਤੀ ਜਾਵੇ, ਸਾਡੇ ਜਥੇਬੰਦੀਆਂ ਜੋ ਵੀ ਇਹਨਾਂ ਮੁੰਡਿਆਂ ਦਾ ਵਿਚਾਰੇ ਬੱਚਿਆਂ ਦਾ ਮੁੱਲ ਪਾਉਣ। ਇੱਥੇ ਕਿਸੇ ਨੇ ਸੁਣਾਈ ਨਹੀਂ ਇਹਨਾਂ ਦੀ ਕਰਨੀ।
ਇਹ ਪਹਿਲੇ ਵੀ ਰਾਮਨਗਰ ਤੋਂ
ਰਾਮਨਗਰ ਦੇ ਵਿੱਚ ਬਹੁਤ ਕੁਝ ਹੁੰਦਾ ਵਾ।
ਤੇ ਪੁਲਿਸ ਵੱਲੋਂ ਉਸ ਨਾਲ ਥੋੜੀ ਚੈਕਿੰਗ ਕਰਾਉਂਦੇ ਨੇ?
ਪੁਲਿਸ ਵਾਲੇ ਜਦੋਂ ਕੋਈ ਗੱਲ ਬਣਦੀ ਉਦੋਂ ਆਉਂਦੇ, ਉਦਾਂ ਨਹੀਂ ਜੋ ਕੋਈ ਵੀ ਆਉਂਦਾ, ਉਦਾਂ ਕੋਈ ਨਹੀਂ ਆਉਂਦਾ।
ਉਹਦਾ ਕੋਈ ਨਹੀਂ ਕਿਹੜਾ
ਪੀਸੀ ਆਏ ਹੁੰਦੇ, ਗੇੜਾ ਮਾਰ ਕੇ ਚਲ ਜਾਂਦੇ, ਦੋ ਜਣੇ ਹੁੰਦੇ ਆ, ਉਦੋਂ ਬ- ਬੱਚੇ ਗਾਂਹ ਪਛਾਂਹ ਜਾਂਦੇ ਆ। ਸਾਡੇ ਮਹੱਲੇ ਬਾਹਰ ਦੇ ਬੰਦੇ ਵੀ ਆਉਂਦੇ ਆ ਤੇ ਮਹੱਲੇ 'ਚ ਬਹੁਤ ਅਸੀਂ ਕਹਿੰਦੇ ਆ ਜਿਹੜੇ ਭਈਏ ਆ ਜਾਂ ਬੰਗਾਲੀ ਆ, ਕਿਸੇ ਦੇ ਦੋਖੀ ਨਹੀਂ ਹੈਗੇ। ਅਸੀਂ ਇਹ ਗੱਲ ਕਹਿੰਦੇ ਜਿਹਨਾਂ ਦੇ ਆਧਾਰ ਕਾਰਡ ਆ ਉਹ ਰਹਿਣ, ਜਿਨ੍ਹਾਂ ਦੇ ਘਰ ਹੋਣ, ਜੋ ਜੋ ਕਿਰਾਏਦਾਰ ਜਿਸ ਤਰ੍ਹਾਂ ਬਾਹਰ ਕਹਿਣ ਦੇ ਬਾਬੇ ਉਦਾਂ ਇਹ ਕੱਢੇ ਜਾਣ। ਹਾਂਜੀ, ਸਾਡੇ ਮਹੱਲੇ ਦੇ ਸਾਡੇ ਸਿੱਖ ਬੱਚੇ ਸਾਡੇ ਜਿਨ੍ਹਾਂ ਦੀ ਬੇਇੱਜ਼ਤੀ ਕੀਤੀ ਆ, ਪ- ਦਸਤਾਰਾਂ ਲਾਈਆਂ, ਬਹੁਤ ਗਲਤ ਆ।
ਜਥੇਬੰਦੀਆਂ ਨੂੰ ਵੀ ਕੀ ਅਪੀਲ?
ਅਸੀਂ ਜਥੇਬੰਦੀ ਨੇ ਹੱਥ ਜੋੜ ਕੇ ਬੇਨਤੀ ਕਰਦੇ ਸਾਡੀ ਜਿੱਥੇ ਵੀ ਆਵਾਜ਼ ਸੁਣਨ ਸਾਨੂੰ ਆਣ ਕੇ ਇਹਨਾਂ ਬੱਚਿਆਂ ਦੀ ਜੋ ਵੀ ਗੱਲ ਸੁਣਨ, ਇਹਨਾਂ ਬੱਚਿਆਂ ਦਾ ਮਾਂ ਪਿਓ ਨਹੀਂ ਹੈਗਾ, ਇਹਨਾਂ ਦੇ ਹੱਥ ਜੋੜ ਕੇ ਇਹਨਾਂ ਦੀ ਬੇਨਤੀ ਆ ਵੀ ਇਹਨਾਂ ਦੀ ਦਸਤਾਰ ਦਾ ਮੁੱਲ ਪਾਓ, ਸਾਥ ਦੇਣ ਇਹਨਾਂ ਨੂੰ ਆਣ।
ਇਹ ਜੀ ਇੱਕ ਝਗੜਾ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਹਾਂ ਤੇ ਜੋ ਵੀ ਮਾਮਲਾ ਹੋਊਗਾ ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਹੈ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਲੋਕਾਂ ਦੇ ਖਿਲਾਫ ਕੰਪਲੇਂਟ ਦਿੱਤੀ ਗਈ ਹੈ? ਬਾਈਕ ਥੱਲੇ।
ਫਿਲਹਾਲ ਸਾਨੂੰ ਕੋਈ ਵੀ ਕੰਪਲੇਂਟ ਨਹੀਂ ਮਿਲੀ, ਸਿਰਫ ਸਾਨੂੰ ਇੰਨਾ ਮੈਸੇਜ ਮਿਲਿਆ ਸੀਗਾ ਕਿ ਇੱਥੇ ਜਿਹੜਾ ਵਾ ਝਗੜਾ ਹੋਇਆ ਵਾ। ਆਪਾਂ ਮੌਕੇ ਤੇ ਆਏ ਹਾਂ, ਜੋ ਵੀ ਸਾਨੂੰ ਕੰਪਲੇਂਟਸ ਆਉਣਗੀਆਂ ਉਹਦੇ ਅਕੋਰਡਿੰਗ ਆਪਾਂ ਕਾਰਵਾਈ ਕਰਾਂਗੇ।